ਬਾਹਰ ਹੋਊਗਾ, ਇਹੀ ਸਾਡੀ ਮੌਤ, ਇਹੀ ਮੌਤ ਆ। ਇਹਨੇ ਸਾਨੂੰ ਮਾਰਨਾ ਆ, ਇਹਨੇ ਧਮਕੀਆਂ ਦਿੱਤੀਆਂ ਹੋਈਆਂ।
ਸਾਨੂੰ ਨਜਾਇਜ਼ ਝੂਠੀਆਂ ਮਤਲਬ ਸ਼ਿਕਾਇਤਾਂ ਲਾ ਕੇ ਕਦੇ ਡੀਸੀ ਕੋਲੇ ਤੇ ਆਏ, ਕਦੇ ਪੋਲਿਊਸ਼ਨ ਕੰਟਰੋਲ ਬੋਰਡ ਤੇ ਆਏ, ਕਦੇ ਕਿਤੇ ਤੇ ਆਏ।
ਮਹੱਲੇ ਦੇ ਵਿੱਚ ਗੈਰ ਕਾਨੂੰਨੀ ਢੰਗ ਨਾਲ ਸੁਪਰ ਟਰੈਕਟਰ ਇੰਡਸਟਰੀ ਨਾਮ ਦੀ ਇੱਕ ਫਰਮ ਚੱਲ ਰਹੀ ਹੈ, ਜਿਹੜੀ ਕਿ ਇੱਕ ਕਮਰੇ ਤੋਂ ਸਟਾਰਟ ਹੋਈ ਸੀ। ਅੱਜ ਉਸਨੇ ਆਪਣਾ ਸਾਮਰਾਜ ਇੰਨਾ ਵੱਡਾ ਕਰ ਲਿਆ ਵੀ ਉਸ ਨਾਲ ਦੀ ਫੈਕਟਰੀ ਫੋਕਲ ਪੁਆਇੰਟ ਵੀ ਨਹੀਂ ਹੈਗੀ। ਸਾਡੇ ਰੈਜ਼ੀਡੈਂਸ ਏਰੀਆ ਦੇ ਵਿੱਚ ਇਸ ਬੰਦੇ ਨੇ ਐਡਾ ਤਕੜਾ ਕਬਜ਼ਾ ਕੀਤਾ ਹੋਇਆ ਹੈ। ਵੱਡੀਆਂ ਵੱਡੀਆਂ ਹੈਮਰ ਪ੍ਰੈਸਿਸ ਮਸ਼ੀਨਾਂ ਚੱਲਦੀਆਂ ਨੇ, ਫੋਰਜਿੰਗ ਮਸ਼ੀਨਾਂ ਚੱਲਦੀਆਂ ਨੇ, ਹੀਟ ਟਰੀਟਮੈਂਟ ਪਲਾਂਟਸ ਚੱਲਦੇ ਨੇ, ਨਿਕਲ ਪਲਾਂਟਸ ਚੱਲਦੇ ਨੇ ਅੰਦਰ, ਜਿਨ੍ਹਾਂ ਕਰਕੇ ਕਾਲੇ ਧੂਏ ਕਰਕੇ ਸਾਡੇ ਮਹੱਲੇ ਦਾ ਐਡਾ ਬੁਰਾ ਹਾਲ ਹੈ। ਬੱਚਿਆਂ ਦੇ ਵਿੱਚ ਬਿਮਾਰੀਆਂ, ਬਜ਼ੁਰਗਾਂ ਦੇ ਵਿੱਚ ਬਿਮਾਰੀਆਂ, ਕੈਂਸਰ, ਲੀਵਰ ਇਨਫੈਕਸ਼ਨ, ਇਹਦੀ ਬੁਰਾ ਹਾਲ ਹੈ। 24 ਘੰਟੇ ਇਹ ਫੈਕਟਰੀ ਚੱਲਦੀ ਹੈ ਜੀ। ਅਸੀਂ ਇੱਕ ਸਾਲ ਤੋਂ ਪ੍ਰਸ਼ਾਸਨ, Punjab ਪੋਲਿਊਸ਼ਨ ਕੰਟਰੋਲ ਬੋਰਡ ਤੇ ਗਲਾਡਾ ਦੇ ਧੱਕੇ ਖਾ ਖਾ ਕੇ ਥੱਕ ਚੁੱਕੇ ਹਾਂ ਜੀ। 7/9 ਨੂੰ Punjab ਪੋਲਿਊਸ਼ਨ ਬੋਰਡ ਵੱਲੋਂ ਇੱਕ ਲੈਟਰ ਕੱਢਿਆ ਗਿਆ ਸੀ ਵੀ ਇਸ ਫੈਕਟਰੀ ਕੋਲ ਕੋਈ ਵੀ ਪ੍ਰੋਪਰ ਗਵਰਨਮੈਂਟ ਪ੍ਰੂਫ ਡਾਕੂਮੈਂਟਸ ਨਹੀਂ ਹੈਗੇ। ਉਸ ਦੇ ਅਕੋਰਡਿੰਗ ਦਾ ਕਨੈਕਸ਼ਨ ਕੱਟਣ ਦੇ ਹੁਕਮ ਦਿੱਤੇ ਗਏ ਸੀ, ਬਟ ਇਹਦੀ ਫੈਕਟਰੀ ਇੱਕ ਦਿਨ ਵੀ ਬੰਦ ਨਹੀਂ ਹੋਈ। ਕਨੈਕਸ਼ਨ ਕੱਟਣ ਦੇ ਬਾਵਜੂਦ ਵੀ ਇਸ ਬੰਦੇ ਨੇ 2 ਨੰਬਰ 'ਤੇ ਆਪਣਾ ਕਨੈਕਸ਼ਨ ਜੁੜਵਾ ਕੇ ਆਪਣੀ ਫੈਕਟਰੀ ਨੂੰ ਪੂਰਾ ਪ੍ਰੋਪਰ ਤਰੀਕੇ ਨਾਲ ਚਲਾਇਆ। ਅਸੀਂ ਮਹੱਲੇ ਵਾਲੇ ਇੰਨੇ ਦੁਖੀ ਹਾਂ, ਅਸੀਂ ਜਦੋਂ ਵੀ ਕਾਲੇ ਧੂਏ ਦੀ ਵੀਡੀਓ ਬਣਾਉਣ ਲੱਗਦੇ ਆ, ਮਹੱਲੇ ਵਾਲੇ ਇਕੱਠੇ ਹੋ ਗਏ ਤਾਂ ਸਾਨੂੰ ਇਹ ਮਾਰਨ ਦੀਆਂ ਧਮਕੀਆਂ ਦਿੰਦੇ ਨੇ। ਸਾਡੇ ਕੋਲ ਰਿਕਾਰਡਿੰਗ ਵੀ ਹੈ, ਤੁਹਾਨੂੰ ਰਿਕਾਰਡਿੰਗ ਵੀ ਸੁਣਾ ਸਕਦੇ ਹਾਂ। ਇਸ ਬੰਦੇ ਨੇ ਸਾਡਾ ਜੀਣਾ ਹਰਾਮ ਕੀਤਾ ਹੋਇਆ। ਗਲੀ ਦੇ ਵਿੱਚ, ਮਹੱਲੇ ਦੇ ਵਿੱਚ ਇਸ ਬੰਦੇ ਨੇ 50-50 ਫੁੱਟ ਉੱਚੇ ਸ਼ੈੱਡ ਬਣਾਤੇ। ਕੀ ਗਲਾਡਾ ਨੇ ਉਹਨਾਂ ਦੇ ਕਨਸਟੀਟਿਊਸ਼ਨ ਦੇ ਵਿੱਚ ਏਡੇ ਵੱਡੇ ਵੱਡੇ ਲੱਗ ਸਕਦੇ ਨੇ? ਜੀਣ ਦਾ ਅਧਿਕਾਰ ਨਹੀਂ ਹੈਗਾ? 50-50, 40-40 ਫੁੱਟ ਇਸ ਬੰਦੇ ਨੇ ਸ਼ੈੱਡ ਪਾਤੇ ਘਰਾਂ ਦੇ ਸਾਹਮਣੇ। 18 18 ਤੋਂ 20 ਫੁੱਟ ਗਲੀ ਦੇ ਵਿੱਚ 50-50 ਫੁੱਟ ਉੱਚੇ ਸ਼ੈੱਡ ਪਾਤੇ। ਸਾਡੀ ਹਰਾਮ ਕਰਤੀ। ਹਵਾ, ਪਾਣੀ, ਧੁੱਪ ਸਾਡੇ ਘਰਾਂ ਦੇ ਵਿੱਚ ਗਏ। ਇੱਕ ਆਮ ਇਨਸਾਨ ਨੂੰ ਸਾਹ ਲੈਣ ਦੀ, ਪਾਣੀ, ਧੁੱਪ, ਹਵਾ ਲੈਣ ਦਾ ਨਹੀਂ ਹੈ। ਦੱਸੋ ਤੁਸੀਂ ਸਾਨੂੰ। ਅਸੀਂ ਅੱਜ ਇੰਨੇ ਪਰੇਸ਼ਾਨ ਆ, ਅਸੀਂ ਅੱਜ ਇੰਨੇ ਪਰੇਸ਼ਾਨ ਹੋ ਗਏ, ਅੱਜ ਅਸੀਂ ਸੜਕਾਂ ਤੇ ਆਏ ਆ, ਬਟ ਅਸੀਂ ਸਾਈਡ ਤੇ ਹੋ ਕੇ ਆਪਣਾ ਪ੍ਰੋਟੈਕਸ਼ਨ ਕਰ ਰਹੇ ਹਾਂ ਕਿਉਂਕਿ ਸਾਡਾ ਇਨਸਾਫ ਕੀਤਾ ਜਾਵੇ। ਅਸੀਂ ਇੰਨੇ ਦੁਖੀ ਆ, ਸਾਡੇ ਘਰਾਂ ਦੇ ਅੰਦਰ ਤਰੇੜਾਂ ਆ ਚੁੱਕੀਆਂ ਨੇ। ਜਦੋਂ ਵੀ ਹੈਮਰ ਮਸ਼ੀਨਰੀ ਚੱਲਦੀ ਹੈ, ਸਾਡੇ ਘਰਾਂ ਦੇ ਅੰਦਰ ਵਾਈਬ੍ਰੇਸ਼ਨ ਹੁੰਦੀ ਹੈ, ਜਿਹਦੇ ਨਾਲ ਸਾਡੇ ਘਰਾਂ ਦੀ ਕੰਧਾਂ ਤਰੇੜਾਂ, ਕਿਸੇ ਟਾਈਮ ਵੀ ਲੈਂਟਰ ਗਿਰ ਸਕਦਾ, ਵੱਡੀ ਮਿਸਹੈਪਨਿੰਗ ਹੋ ਸਕਦੀ ਹੈ। ਅੰਦਰ ਮਸ਼ੀਨਰੀ ਹੈ, ਕਿਸੇ ਟਾਈਮ ਵੀ ਫਾਇਰ ਬ੍ਰਿਗੇਡ ਅੰਦਰ ਆਉਣ ਦੀ ਕੋਈ ਜਗ੍ਹਾ ਨਹੀਂ। ਸਾਡੇ ਮਹੱਲੇ ਦੇ ਵਿੱਚ ਛੋਟੀ ਛੋਟੀਆਂ ਗਲੀਆਂ ਨੇ, ਨਾ ਇਹਦੇ ਕੋਲ ਸੀਐਲਯੂ ਅਪਰੂਵਲ ਹੈ, ਨਾ ਇਹਦੇ ਕੋਲ ਸੀਐਲਯੂ ਅਪਰੂਵਲ ਹੈ, ਨਾ ਇਹਦੇ ਕੋਲ ਫਾਇਰ ਬ੍ਰਿਗੇਡ ਦੀ ਅਪਰੂਵਲ ਹੈ, ਨਾ ਇਹਦੇ ਕੋਲ ਉੱਤਾ ਨਕਸ਼ਾ ਹੈ ਫੈਕਟਰੀ ਦਾ ਪਾਸ ਹੋਇਆ ਹੋਇਆ, ਕੋਈ ਨਕਸ਼ਾ ਨਹੀਂ ਹੈਗਾ। ਅਗਰ ਫਿਰ ਟਾਈਮ ਜਿਸ ਬੰਦੇ ਨੇ ਆਪਣੀ ਕਰਪਸ਼ਨ ਦੇ ਨਾਲ ਫੈਕਟਰੀ ਪੂਰੀ ਬਣਾਈ ਹੈ, ਕੋਈ ਕਬਜ਼ੇ ਕਰ ਕਰਕੇ ਇਸ ਬੰਦੇ ਨੇ ਸ਼ਾਮਲਾਟ ਜਗ੍ਹਾ ਤੇ ਸਰਕਾਰੀ ਗਲੀਆਂ ਦੇ ਉੱਤੇ ਇਹਨੇ ਕਬਜ਼ੇ ਕਰ ਕਰਕੇ ਇਹਨੇ ਆਪਣਾ ਮਹੱਲੇ ਦਾ ਸਾਡਾ ਬੇੜਾ ਗਰਕ ਕਰ ਦਿੱਤਾ ਇਸ ਬੰਦੇ ਨੇ।
ਲੋਕਾਂ ਦੀ
ਜੀਵਨ ਸਿੰਘ ਸੰਗੋਵਾਲ ਜੀ ਕੋਲ ਅਸੀਂ, ਜੀਵਨ ਸਿੰਘ ਸੰਗੋਵਾਲ ਜੀ ਕੋਲ ਅਸੀਂ ਰਿਟਨ ਦੇ ਵਿੱਚ ਐਪਲੀਕੇਸ਼ਨ ਵੀ ਦੇ ਕੇ ਆਏ। ਅਸੀਂ WhatsApp ਤੇ ਉਹਨਾਂ ਨੂੰ ਲੋੜ ਅਨੁਸਾਰ ਮੈਸੇਜ ਵੀ ਭੇਜਦੇ ਰਹੇ ਵੀ ਆਹ ਸਾਡਾ ਬੁਰਾ ਹਾਲ ਹੈ ਜੀ, ਸਾਡੀ ਸੁਣਵਾਈ ਕਰੋ। ਅੱਜ ਵੀ ਉਹਨਾਂ ਦਾ ਬੰਦਾ ਨਹੀਂ ਆਇਆ ਮਹੱਲੇ ਦੇ ਵਿੱਚ, ਨਾ ਸਾਡੇ ਜੀਵਨ ਸਿੰਘ ਸੰਗੋਵਾਲ ਐਮਐਲਏ ਜੀ ਆਏ ਨੇ ਜੀ। ਅਸੀਂ ਰੋ ਰੋ ਕੇ ਉਹਨਾਂ ਦੇ ਅੱਗੇ ਬੇਨਤੀਆਂ ਕਰ ਰਹੇ ਹਾਂ। WhatsApp ਤੇ ਸਾਡੇ ਕੋਲ ਉਹਨਾਂ ਦੀ ਭੇਜੀ ਹੈ, ਉਹਨਾਂ ਦੇ ਨੰਬਰ ਤੇ ਭੇਜੀ ਹੋਈ ਹੈ, ਸਾਡੇ ਕੋਲ ਮੈਸੇਜ ਪਏ ਨੇ ਵੀ ਮਹਾਰਾਜ ਸਾਡੀ ਜ਼ਿੰਦਗੀ ਨੂੰ ਬਚਾ ਲਓ, ਤੁਹਾਡੇ ਸਾਡੇ ਕਨਸਟੀਟਿਊਸ਼ਨ ਦੇ ਵਿੱਚ ਮਹੱਲੇ ਵਾਲੇ ਮਰ ਰਹੇ ਨੇ, ਜਸਦੇਵ ਗਿੱਲ ਲੁਧਿਆਣਾ ਮਹੱਲੇ ਵਾਲੇ ਮਰ- ਤੁਸੀਂ ਅੱਜ ਤੱਕ ਇੱਕ ਵਾਰ ਵੀ ਸਾਡੀ ਕੋਈ ਆ ਕੇ ਸੁਣਵਾਈ, ਉਲਟਾ ਜਿਹੜੇ ਪ੍ਰਧਾਨ ਹਰਜਿੰਦਰ ਸਿੰਘ ਧੰਜਲ, ਉਹ ਘਰਾਂ 'ਚ ਧਮਕੀਆਂ ਦਿੰਦਾ ਹੈ ਵੀ ਇਹਨਾਂ ਨਾਲ ਸਮਝੌਤਾ ਕਰੋ। ਹਰਜਿੰਦਰ ਸਿੰਘ ਧੰਜਲ ਜਸਦੇਵ ਹੋਇਆ, ਉਹ ਸਾਨੂੰ ਸੋਸ਼ਲ ਮੀਡੀਆ ਫੇਸਬੁੱਕਾਂ ਤੇ ਮਾਂ ਭੈਣ ਤੇ ਗਾਲਾਂ ਕੱਢਦਾ ਹੈ।
ਜਨਾਨੀਆਂ ਨਾਲ ਉਲਟਾ ਪੁਲਟਾ ਗੱਲ ਕਰਦੇ ਨੇ। ਆਪਾਂ ਇਹ ਗਾਲਾਂ ਕੱਢਦਾ।
ਸਾਡੀ ਮੰਗ ਇਹ ਹੈ ਜੀ, ਇਹ ਕੀਤੀ ਜਾਵੇ, ਬੱਚਿਆਂ ਦੀ, ਸਾਡੇ ਬਜ਼ੁਰਗਾਂ ਦੇ ਮੌਤਾਂ ਨਾ ਹੋ ਸਕਣ।
ਇਹ ਫੈਕਟਰੀ ਸੀਲ ਕੀਤੀ ਜਾਵੇ, ਜਿੱਤੇ ਇੱਕ ਇੱਕ ਜਿੱਤੇ
Punjab ਪੋਲਿਊਸ਼ਨ, ਅਸੀਂ ਰਾਤ ਨੂੰ Punjab ਪੋਲਿਊਸ਼ਨ ਦੀ ਹੈਲਪ ਲੈ ਲੈ ਕੇ ਫੈਕਟਰੀਆਂ ਬੰਦ ਕਰਾਈਆਂ ਨੇ।
ਪੁਲਿਸ ਪ੍ਰਸ਼ਾਸਨ ਕੀ ਕਹਿ ਕੇ ਗਿਆ, ਐਸਐਚਓ ਸਾਹਿਬ ਆਏ?
ਪੁਲਿਸ ਪ੍ਰਸ਼ਾਸਨ ਦਾ ਐਸਐਚਓ ਸਾਹਿਬ ਆਏ ਸੀ, ਉਹ ਕਹਿੰਦੇ ਸਾਡੇ ਕੋਲ ਐਪਲੀਕੇਸ਼ਨ ਰਿਟਨ ਦੇ ਵਿੱਚ ਦੇ ਕੇ ਆਓ, ਬਟ ਅਸੀਂ ਇਹ ਚੀਜ਼ਾਂ ਸਭ ਕੁਝ ਕਰ ਚੁੱਕੇ ਹਾਂ। ਹੁਣ ਅਸੀਂ ਦੁਬਾਰਾ ਤੋਂ ਫੇਰ ਇਹਨਾਂ ਕੋਲ ਜਾਵਾਂਗੇ, ਐਪਲੀਕੇਸ਼ਨ ਰਿਟਨ ਦੇ ਵਿੱਚ ਦੇਵਾਂਗੇ। ਉਹਨਾਂ ਨੇ ਸਾਨੂੰ ਡੀਸੀ ਸਾਹਿਬ ਕੋਲ ਪੇਸ਼ ਹੋਣ ਨੂੰ ਕਿਹਾ, ਪਰ ਅਸੀਂ ਡੀਸੀ ਸਾਹਿਬ ਕੋਲ ਵੀ ਪੇਸ਼ ਹੋ ਚੁੱਕੇ ਹਾਂ। ਸ਼ਰਮਾ ਜੀ ਹੁੰਦੇ ਸੀ, ਅਸੀਂ ਉਸ ਟਾਈਮ ਉਹਨਾਂ ਕੋਲ ਪੇਸ਼ ਹੋ ਕੇ ਆਏ ਸੀ। ਉਹਨਾਂ ਨੇ ਸਾਨੂੰ ਉਮੀਦ ਦਿਖਾਈ ਸੀ ਵੀ ਤੁਹਾਡਾ ਹੱਲ ਹੋਊਗਾ, ਪਰ ਇੱਕ ਸਾਲ ਤੋਂ ਸਾਡਾ ਕੋਈ ਹੱਲ ਨਹੀਂ ਹੋਇਆ। ਸਾਰੀਆਂ ਸਾਡੇ ਕੋਲ ਰਿਟਨ ਦੇ ਵਿੱਚ ਕੰਪਲੇਂਟਾਂ ਪਈਆਂ ਨੇ, Punjab ਪੋਲਿਊਸ਼ਨ ਬੋਰਡ ਦੀਆਂ ਸਾਰੀਆਂ ਕੰਪਲੇਂਟਾਂ ਪਈਆਂ ਨੇ, ਡੀਸੀ ਸਾਹਿਬ ਦੀਆਂ ਕੰਪਲੇਂਟਾਂ ਪਈਆਂ ਨੇ।
ਗਲਾਡਾ ਦੀਆਂ,
ਸਾਡੇ ਕੋਲ ਹਰ ਇੱਕ ਪ੍ਰੂਫ ਪਿਆ, ਹਰ ਇੱਕ ਕੰਪਲੇਂਟ ਨੰਬਰ ਪਈ ਆ, ਪਰ ਸਾਡਾ ਕੋਈ ਹਜੇ ਤੱਕ ਪ੍ਰੋਪਰ ਪ੍ਰੋਪਰ ਹੱਲ ਨਹੀਂ ਹੋਇਆ।
ਪਰ ਹੱਲ ਨਹੀਂ।
ਕਦੋਂ ਤੱਕ ਸਾਡੇ ਮਹੱਲੇ ਦੇ ਵਿੱਚ ਬੱਚੇ, ਬਜ਼ੁਰਗ ਅਸੀਂ ਖੂਨ ਦੇ ਆਂਸੂ ਰੋਂਦੇ ਰਵਾਂਗੇ? ਕਦੋਂ ਤੱਕ ਅਸੀਂ ਆਪਣੇ ਕੰਮਕਾਰ ਛੱਡ ਕੇ ਧੱਕੇ ਖਾਂਦੇ ਰਵਾਂਗੇ? ਕਿੰਨਾ ਕੁ ਸਾਡੇ ਵਿੱਚ ਪੇਸ਼ੈਂਸ ਹੈ ਜੀ? ਸਾਲ ਡੇਢ ਸਾਲ ਹੋ ਗਏ, ਅਸੀਂ ਬਸ ਮੌਤ ਦੇ ਮੂੰਹ ਦੇ ਨਾਲ ਖੇਡ ਰਹੇ ਹਾਂ ਜੀ ਮਹੱਲੇ ਵਾਲੇ। ਜਦੋਂ ਕੋਈ ਮਿਸ ਮਹੱਲੇ ਦੇ ਵਿੱਚ ਕੋਈ ਵੀ ਮਿਸ ਹੈਪਨਿੰਗ ਇਸ ਤੋਂ ਬਾਅਦ ਹੋਊਗੀ, ਸਾਡੇ ਬਜ਼ੁਰਗ ਬਿਮਾਰ ਪਏ ਨੇ, ਲੀਵਰਾਂ ਦੀ ਇਨਫੈਕਸ਼ਨ।
ਸੁੱਚਾ ਸਿੰਘ ਜੀ ਮਰ ਗਏ ਨੇ।
ਸਾਡੇ ਮਹੱਲੇ ਦੇ ਵਿੱਚ ਸਾਹ ਕਰਕੇ ਇੱਕ ਸੁੱਚਾ ਸਿੰਘ ਨਾਮ ਦੇ ਸਾਡੇ ਬਜ਼ੁਰਗ ਸੀ, ਉਹਨਾਂ ਦੀ ਡੈਥ ਹੋਈ ਹੈ। ਇਹਨਾਂ ਨੇ ਉਹਨਾਂ ਦੇ ਘਰਦਿਆਂ ਨੂੰ ਵੀ ਡਰਾਇਆ ਧਮਕਾਇਆ ਵੀ ਸਾਡਾ ਨਾਮ ਨਹੀਂ ਆਉਣਾ ਚਾਹੀਦਾ। ਉਹਨਾਂ ਦੀ ਵੀ ਸਾਹ ਦੇ ਕਰਕੇ ਮੌਤ ਹੋਈ ਹੈ ਜੀ ਪਿਛਲੇ ਸਾਲ। ਹੁਣ ਵੀ ਸਾਹ ਕਰਕੇ ਸਾਡੇ ਤਿੰਨ ਮਹੱਲੇ ਦੇ ਬਜ਼ੁਰਗ, ਆਹ ਦੇਖੋ ਜੀ, ਕੈਮਰਾ ਮਾਰੋ, ਸਾਡੇ ਬਜ਼ੁਰਗ, ਇਹ ਇਹਨਾਂ ਦਾ ਇਲਾਜ ਚੱਲਦਾ ਜੀ, ਇਹਨਾਂ ਦੀਆਂ ਫਾਈਲਾਂ ਨੇ, ਡਾਕਟਰ ਮੱਲੀ ਕੋਲ ਇਹਨਾਂ ਦਾ ਇਲਾਜ ਚੱਲਦਾ ਜੀ, ਇਸ ਮਹੀਨੇ ਦੀ ਫਾਈਲ ਹੈ ਇਹ। ਐਡੀ ਜ਼ਿਆਦਾ ਲੀਵਰ ਦੇ ਵਿੱਚ ਇਨਫੈਕਸ਼ਨ ਹੋ ਚੁੱਕੀ ਹੈ, ਯਾਨੀ ਕਿ ਉਹ ਕਹਿੰਦੇ ਵੀ ਕਿੱਥੇ ਤੁਸੀਂ ਰਹਿ ਰਹੇ ਹੋ, ਕਿਵੇਂ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਹੋ। ਅਸੀਂ ਆਪਣੇ ਬਜ਼ੁਰਗਾਂ ਨੂੰ, ਆਪਣੇ ਬੱਚਿਆਂ ਨੂੰ ਬਚਾਉਣ ਦੀ ਖਾਤਰ ਜੀ ਅਸੀਂ ਜਿੰਨਾ ਹੋਇਆ ਅਸੀਂ ਪ੍ਰਦਰਸ਼ਨ ਕਰਾਂਗੇ ਜੀ, ਸਾਡਾ ਹੱਲ ਕੀਤਾ ਜਾਵੇ। ਹੱਥ ਜੋੜ ਕੇ Punjab ਸਰਕਾਰ ਨੂੰ ਬੇਨਤੀ ਹੈ ਜੀ।
ਇਹ ਫੈਕਟਰੀ ਸੀਲ ਕੀਤੀ ਜਾਵੇ ਪਲੀਜ਼, ਹੱਥ ਜੋੜ ਕੇ ਬੇਨਤੀ ਆ।
ਕੋਈ ਦੇਖੋ, ਕੋਈ ਸਰਕਾਰੀ ਡਾਕੂਮੈਂਟ ਨਹੀਂ ਹੈਗਾ ਇਸ ਬੰਦੇ ਕੋਲ।
ਇੱਥੇ ਜੇ ਆਮ ਪਾਰਟੀ ਇਹ ਗੱਲ ਕਹਿ ਰਹੀ ਹੈ ਨਾ ਵੀ ਅਸੀਂ ਖਾਤਮਾ ਕਰਾਂਗੇ, ਕਰਪਸ਼ਨ ਪੂਰੀ ਤਕੜੀ ਚੱਲਦੀ ਆ, ਤਾਂ ਇਹ ਬੰਦਾ ਗੁੰਡਾਗਰਦੀ ਦੇ ਨਾਲ ਫੈਕਟਰੀ ਚਲਾ ਰਿਹਾ, ਤਾਂ ਚਲਾ ਰਿਹਾ ਫੈਕਟਰੀ। ਹੱਥ ਜੋੜ ਕੇ ਬੇਨਤੀ ਪ੍ਰਸ਼ਾਸਨ ਦੇ ਮੂਹਰੇ ਵੀ ਇਹ ਫੈਕਟਰੀ ਬਿਲਕੁਲ ਸੀਲ ਕੀਤੀ ਜਾਵੇ।
ਕਰਪਸ਼ਨ ਫੇਸਬੁੱਕ ਵਾਲੇ ਵੀਡੀਓ ਪਾ ਕੇ ਨਹੀਂ ਖਤਮ ਹੋ ਸਕਦੀ। ਲੋਕਲ ਲੈਵਲ ਤੇ ਸਰਕਾਰ ਨੂੰ, ਗਵਰਨਮੈਂਟ ਨੂੰ ਆਉਣਾ ਪੈਣਾ ਹੈ। Punjab ਪੋਲਿਊਸ਼ਨ ਕੰਟਰੋਲ ਬੋਰਡ ਵੱਲੋਂ, ਗਲਾਡਾ ਵੱਲੋਂ ਜਵਾਬ ਮੰਗੋ ਵੀ ਤੁਹਾਡੀ ਕਨਸਟੀਟਿਊਸ਼ਨ ਦੇ ਵਿੱਚ ਐਡਾ ਤਕੜਾ ਕੰਮ ਕਿਵੇਂ ਚੱਲ ਰਿਹਾ ਹੈ ਕਰਪਸ਼ਨ ਦਾ? ਇਹ ਇੰਡਸਟਰੀਆਂ ਦੋ ਨੰਬਰ ਚੱਲ ਰਹੀਆਂ ਨੇ, ਜਿੰਨੀਆਂ ਵੀ ਇੰਡਸਟਰੀਆਂ ਨੇ। ਆਹ ਜਿਹੜੀ ਸੁਪਰ ਟਰੈਕਟਰ ਇੰਡਸਟਰੀ ਸ਼ਰੇਆਮ ਦੋ ਨੰਬਰ 'ਚ ਚੱਲ ਰਹੀ ਹੈ ਜੀ। ਕੋਈ ਇਹਦੇ ਕੋਲ ਗਵਰਨਮੈਂਟ ਅਪਰੂਵਲ ਨਕਸ਼ਾ ਨਹੀਂ ਹੈਗਾ, ਸੀਐਲਯੂ ਅਪਰੂਵਲ ਨਹੀਂ ਹੈਗੀ, ਫਾਇਰ ਬ੍ਰਿਗੇਡ ਦੀ ਅਪਰੂਵਲ ਨਹੀਂ ਹੈਗੀ ਇਸ ਬੰਦੇ ਕੋਲ, ਫਿਰ ਵੀ ਕਿਵੇਂ ਇਹ ਫੈਕਟਰੀ ਚੱਲ ਸਕਦੀ ਹੈ? ਇੱਕ ਰੈਜ਼ੀਡੈਂਸ ਏਰੀਆ ਦੇ ਵਿੱਚ ਜੀ ਹੈਵੀ ਪਾਵਰ ਮਸ਼ੀਨਰੀ ਲਾਉਣ ਦੀ ਇਜਾਜ਼ਤ ਕਿਹਨੇ ਦਿੱਤੀ ਹੈ ਜੀ ਇਸ ਇਨਸਾਨ ਨੂੰ?
ਫੋਰਜਿੰਗ ਮਸ਼ੀਨਰੀ ਲਾਉਣ ਦੀ ਇਜਾਜ਼ਤ ਕਿਹਨੇ ਦਿੱਤੀ ਹੈ ਇਸ ਇਨਸਾਨ ਨੂੰ? ਨਿਕਲ ਪਲਾਂਟ ਚੱਲਦੇ ਨੇ ਅੰਦਰ, ਹੀਟ ਟ੍ਰੀਟਮੈਂਟ ਪਲਾਂਟ ਚੱਲਦੇ ਨੇ, ਵੱਡੀਆਂ ਵੱਡੀਆਂ ਹੈਮਰ ਮਸ਼ੀਨਾਂ ਚੱਲਦੀਆਂ ਨੇ। ਕਿਹਨਾਂ ਨੇ ਇਹਨਾਂ ਨੂੰ ਰੈਸੀਡੈਂਸ ਏਰੀਆ ਦੇ ਵਿੱਚ ਅਪਰੂਵਲ ਲਾਉਣ ਦੀ ਇਜਾਜ਼ਤ ਦਿੱਤੀ ਹੈ?
ਆਜੋ ਜੀ, ਦਿਖਾਉਂਦੇ ਆ ਤੁਹਾਨੂੰ।
ਤੁਹਾਨੂੰ ਦਿਖਾਉਂਦੇ ਸਾਡੇ ਮਹੱਲੇ ਦਾ ਕਿੰਨਾ ਬੁਰਾ ਹਾਲ ਹੈ।
ਆਂਟੀ, ਕੀ ਕਹਿਣਾ ਚਾਹੋਗੇ ਜਿਹੜੀ ਆ ਫੈਕਟਰੀ ਲਈ ਤੁਸੀਂ ਪ੍ਰਦਰਸ਼ਨ ਕੀਤਾ ਅੱਜ?
ਹਾਂਜੀ।
ਕੀ ਕਹਿਣਾ ਚਾਹੋਗੇ ਜਿਹੜੀ ਫੈਕਟਰੀ ਦੇ ਕਾਰਨ ਤੁਸੀਂ
ਬਸ ਫੈਕਟਰੀ ਦੇ ਸ਼ੈੱਡ ਲਾ ਦੇਣ, ਬਸ ਸ਼ੈੱਡ ਲਾ ਦੇਣ, ਫੈਕਟਰੀ ਬੰਦ ਕਰ ਦੇਣ।
ਕਿੰਨੀ ਕੁ ਪਰੇਸ਼ਾਨੀ ਆਂਦੀ ਤੁਹਾਨੂੰ ਇੱਥੇ ਰਾਤ ਨੂੰ?
ਸਾਨੂੰ ਪਰੇਸ਼ਾਨੀ ਆਉਂਦੀ, ਅਸੀਂ ਬਿਮਾਰ ਹਾਂ, ਸਾਹ ਦੀ ਪ੍ਰੋਬਲਮ ਸਾਨੂੰ।
ਤੇ
ਸਾਹ ਆਉਂਦਾ ਸਾਨੂੰ ਨਹੀਂ ਆਉਂਦਾ ਹੀ ਨਹੀਂ ਸਾਹ। ਹਾਂ, ਹੈ ਨਾ, ਪਰ ਪਰੇਸ਼ਾਨ ਹਾਂ ਅਸੀਂ। ਕਿਤੇ ਲੇਬਰ ਦੇ ਵਿੱਚ ਨੁਕਸ ਹੈ ਸਾਡੇ, ਕਿਤੇ ਦੂਜੇ ਢਿੱਡ 'ਚ ਨੁਕਸ ਹੈ।
ਆਂਟੀ
ਮਾਤਾ, ਫੈਕਟਰੀ ਬੰਦ ਕੀਤੀ ਜਾਵੇ?
ਹੈਂ?
ਫੈਕਟਰੀ ਬੰਦ ਕੀਤੀ ਜਾਵੇ, ਤੁਸੀਂ ਇਹੀ ਕਹਿਣਾ ਚਾਹੁੰਦੇ ਹੋ?
ਹਾਂਜੀ, ਫੈਕਟਰੀ ਬੰਦ ਕਰੀ ਜਾਵੇ।
ਠੀਕ।
ਹਾਂਜੀ, ਰਵਿੰਦਰ ਸਿੰਘ ਨਾਂ। ਹਾਂਜੀ, ਸਾਡੀ ਫੈਕਟਰੀ ਗਿੱਲ ਪਿੰਡ ਦੀ ਲੋਕੇਸ਼ਨ ਦੇ ਵਿੱਚ ਪੈਂਦੀ ਆ।
ਇੱਕ ਤੁਹਾਡੇ ਤੇ ਇਲਜ਼ਾਮ ਲੱਗੇ ਕਿ ਤੁਹਾਡੇ ਫੈਕਟਰੀ ਨੋਇਸ ਪੋਲੂਸ਼ਨ ਜਾਂ ਏਅਰ ਪੋਲੂਸ਼ਨ ਨਾਲ ਆਂਢ ਗੁਆਂਢ ਦੇ ਲੋਕਾਂ ਨੂੰ ਰਹਿਣਾ ਦੁਰਲੱਭ ਹੋਇਆ ਹੋਇਆ।
ਇਹ ਇਲਜ਼ਾਮ ਦੋ ਪਰਿਵਾਰਾਂ ਨੇ ਲਾਏ ਆ, 100% ਝੂਠੇ ਲਾਏ ਆ। ਤੇ ਉਹਨਾਂ ਕੋਲੇ 100-100 ਗਜ ਜਗ੍ਹਾ ਹੈਗੀ ਆ, ਉਹ ਸਾਨੂੰ ਜ਼ਬਰਦਸਤੀ ਵੇਚਣੀ ਚਾਹੁੰਦੇ ਆ ਤੇ ਵੇਚਣੀ ਚਾਹੁੰਦੇ ਆ ਡਬਲ ਰੇਟ 'ਤੇ। ਅਸੀਂ ਉਹਨਾਂ ਨੂੰ ਉਹ ਜਗ੍ਹਾ ਦੇ ਮਨਾ ਕਰਤਾ ਵੀ ਅਸੀਂ ਨਹੀਂ ਲੈਣੀ, ਇਸ ਕਰਕੇ ਉਹ ਸਾਨੂੰ ਤੰਗ ਪਰੇਸ਼ਾਨ ਕਰ ਰਹੇ ਆ। ਹੋਰ ਇਹ 'ਚ ਸਾਡਾ ਆਹ ਸ਼ੈੱਡ ਆ ਜਿੱਥੇ ਅਸੀਂ ਪੈਕਿੰਗ ਕਰਦੇ ਹਾਂ, ਉਹਨਾਂ ਦੇ ਨਾਲ ਲੱਗਦਾ, ਇਹਦੀ ਕੋਈ ਨੋਇਜ਼ ਨਹੀਂ, ਕੁਛ ਨਹੀਂ ਹੈਗੀ। ਤੇ ਸਾਨੂੰ ਨਜਾਇਜ਼ ਝੂਠੀਆਂ ਮਤਲਬ ਸ਼ਿਕਾਇਤਾਂ ਲਾ ਕੇ ਕਦੇ ਡੀਸੀ ਕੋਲੇ ਦੇ ਆਏ, ਕਦੇ ਪੋਲਿਊਸ਼ਨ ਕੰਟਰੋਲ ਬੋਰਡ ਦੇ ਆਏ, ਕਦੇ ਕਿਤੇ ਦੇ ਆਏ, ਸਾਰੇ ਪਾਸੇ ਉਹਨਾਂ ਨੇ ਸ਼ਿਕਾਇਤਾਂ ਦਿੱਤੀਆਂ, ਬਟ ਉਹਨਾਂ ਦਾ ਕੁਝ ਬਣਿਆ ਨਹੀਂ ਕਿਤੇ। ਤੇ ਅੱਜ ਉਹਨਾਂ ਨੇ ਇਹ ਕੰਮ ਕੀਤਾ।
ਸਰ, ਇਹ ਪਹਿਲੀ ਵਾਰੀ ਕਰ ਰਹੇ ਹੋ? ਪਹਿਲੀ ਵੀ ਹੋਈ ਇਹ ਕੰਮ ਜਿਹੜਾ ਕਰਵਾਇਆ ਗਿਆ?
ਇਹ ਪਹਿਲੀ ਵਾਰੀ ਹੋਇਆ, ਇਹ ਪਹਿਲੀ ਵਾਰੀ ਹੋਇਆ।
ਇਹ ਪਹਿਲੀ ਵਾਰੀ। ਉਹਨਾਂ ਵੱਲੋਂ ਕਹਿੰਦੇ ਕਿ ਤੁਸੀਂ ਜਿਹੜੇ ਸ਼ੈੱਡ ਪਾਏ ਆ ਇਲੀਗਲ ਆ ਕੋਈ ਇਹਦੇ?
ਨਹੀਂ, ਇਹ ਇਲੀਗਲ ਨਹੀਂ ਹੈਗੇ, ਇਹ ਸਾਡੀ ਫਾਈਲ ਦਿੱਤੀ ਹੋਈ ਆ ਗਲਾਡਾ 'ਚ, ਕੋਈ ਇਲੀਗਲ ਨਹੀਂ ਹੈਗਾ।
ਇਸ ਤਰ੍ਹਾਂ ਜਿਹੜੀ ਫੈਕਟਰੀ ਆਪਣੀ ਤੁਹਾਡੀ ਲਿਮਟਡ ਹੈ?
ਹਾਂਜੀ।
ਇਹਦੇ ਤੁਹਾਡੇ ਜਿਹੜੇ ਜੋ ਵੀ ਫੈਕਟਰੀਆਂ ਦੇ ਕੰਪਨੀਆਂ ਦੇ ਟਾਰਗੇਟ ਹੁੰਦੇ ਨੇ, ਉਹ ਪੂਰੇ ਕੀਤੇ ਹੋਏ ਆ ਸਰ?
ਹਾਂਜੀ। ਹਾਂਜੀ, ਕਾਗਜ਼ ਪੱਤਰ, ਹਾਂਜੀ, ਕਾਗਜ਼ ਪੱਤਰ 100% ਸਾਡੇ ਪੂਰੇ ਆ।
ਪ੍ਰਦੂਸ਼ਣ ਦਾ?
ਪ੍ਰਦੂਸ਼ਣ ਕੰਟਰੋਲ ਬੋਰਡ ਦਾ ਸਾਡੇ ਕੋਲ ਕੰਸੈਂਟ ਲਈ ਹੋਈ ਆ, ਬਿਜਲੀ ਬੋਰਡ ਦਾ ਵੀ ਹੈਗਾ, ਸਾਰਾ ਕੁਝ ਹੈਗਾ ਜੀ।
ਗਲਾਡਾ ਦੀ?
ਗਲਾਡਾ ਦੀ, ਹਾਂਜੀ। ਗਲਾਡਾ ਤਾਂ ਉਦੋਂ ਬਣਿਆ ਨਹੀਂ ਸੀ, ਸਾਡੀ ਇਹ 93 ਦੀ ਫੈਕਟਰੀ ਚੱਲਦੀ ਆ, ਗਲਾਡਾ ਬਣਿਆ ਜਾ ਕੇ 2007 ਚ।
ਹਾਂ, ਤੁਸੀਂ ਇਹ ਗੱਲ ਕੀਤੀ ਹੈ ਤੁਹਾਡੀ ਫੈਕਟਰੀ 93 ਦੀ ਹੈ, ਜਿਹੜੀ ਇਹ ਆਬਾਦੀ ਆ, ਜਿਹੜਾ ਰੌਲਾ ਪਾ ਰਹੇ ਆ, ਪਹਿਲਾਂ ਦਾ ਕਿ ਬਾਅਦ ਦਾ?
ਹਾਂ। ਹਾਂਜੀ, ਇਹ ਤਾਂ ਬਹੁਤ ਬਾਅਦ ਚ ਆਇਆ ਜੀ, ਇਹ ਤਾਂ ਬਹੁਤ ਬਾਅਦ ਚ ਆ ਕੇ ਬਣੇ ਬੈਠੇ ਆ।
ਤੇ ਜਿਹੜੇ ਆਪਣੀ ਇਹ ਇੰਡਸਟਰੀ ਆ ਕਮਰਸ਼ੀਅਲ ਆ, ਇਹਦੇ ਜਿਹੜਾ ਰੋਡ ਲੱਗਦਾ ਸਾਰਾ ਤਕਰੀਬਨ ਕਮਰਸ਼ੀਅਲ ਹੀ ਆ?
ਹਾਂਜੀ। ਇਹ ਸਾਰੀ ਜਗ੍ਹਾ ਕਮਰਸ਼ੀਅਲ ਆ ਜੀ। ਇਹ ਜਿਹੜੇ ਮੈਪ ਦੇ ਮੁਤਾਬਕ ਗਲਾਡਾ ਦਾ ਮੈਪ ਆ ਜਿਹੜਾ, ਉਹ 'ਚ ਮੇਨ ਰੋਡ ਤੋਂ ਲੈ ਕੇ 400 ਫੁੱਟ ਦੀ ਡੈਪਥ ਤੱਕ ਕਮਰਸ਼ੀਅਲ ਆ। ਹਾਂਜੀ।
ਇਹ ਰਿਹਾਇਸ਼ੀ ਵਾਲਿਆਂ ਨੂੰ
ਇਹ ਤਾਂ ਸਾਡੀ ਤਰੱਕੀ ਤੋਂ ਜਲਦੇ ਨੇ ਤੇ ਸਾਨੂੰ ਬਲੈਕਮੇਲ ਕਰਦੇ ਨੇ, ਆਪਦੀ ਜਗ੍ਹਾ ਡਬਲ ਰੇਟ ਤੇ ਵੇਚਣੀ ਚਾਹੁੰਦੇ ਆ। ਆਹ ਪੇਪਰ ਸਾਰੇ ਡਾਕੂਮੈਂਟ ਸਾਡੇ ਕੋਲ ਹੈਗੇ ਆ। ਇਹਨਾਂ ਨੇ ਡੀਸੀ ਨੂੰ ਸ਼ਿਕਾਇਤ ਕੀਤੀ ਸੀ, ਉਹਦੇ ਵੱਲੋਂ ਵੀ ਸਾਨੂੰ ਕਲੀਅਰੈਂਸ ਮਿਲ ਗਈ। ਫਿਰ ਇਹਨਾਂ ਨੇ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਕੀਤੀ ਸੀ ਸ਼ਿਕਾਇਤ, ਉਹਦੇ ਵੱਲੋਂ ਵੀ ਕਲੀਅਰੈਂਸ ਮਿਲ ਗਈ। ਸਾਰੇ ਸਾਰੇ ਪਾਸੇ ਸਾਨੂੰ ਕਲੀਅਰੈਂਸ ਹੈਗੀ ਆ। ਹਾਂਜੀ, ਇਹ ਇਹਨਾਂ ਨੇ ਝੂਠੀਆਂ ਸ਼ਿਕਾਇਤਾਂ ਉੱਥੇ ਪੋਲਿਊਸ਼ਨ ਕੰਟਰੋਲ ਬੋਰਡ 'ਚ ਜਾ ਕੇ ਦਿੱਤੀਆਂ ਤੇ ਉਹਨਾਂ ਨੂੰ ਸਾਡਾ ਫਿਰ ਕਨੈਕਸ਼ਨ ਡਿਸਕਨੈਕਟ ਕਰਾਉਣਾ ਪਿਆ। ਫਿਰ ਅਸੀਂ ਜਾ ਕੇ ਆਪਣੇ ਪੇਪਰ ਉੱਥੇ ਦਿੱਤੇ ਸਾਰੇ, ਉਹਨਾਂ ਨੇ ਸਟੱਡੀ ਕੀਤੇ, ਫਿਰ ਉਹ ਪਟਿਆਲੇ ਗਈ ਫਾਈਲ, ਫਿਰ ਉਹਨਾਂ ਨੇ ਸਾਡਾ ਰੀਸਟੋਰ ਕਰਾਇਆ।
ਸਾਰਾ ਵੈਰੀਫਾਈ ਕਰਕੇ ਨਾ ਫਿਰ।
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਨਸਾਫ ਦਿੱਤਾ ਜਾਵੇ ਸਾਨੂੰ। ਅਸੀਂ ਇੱਥੇ 200 250 ਬੰਦੇ ਨੂੰ ਰੁਜ਼ਗਾਰ ਦਿੰਦੇ ਹਾਂ, ਉਹਦੇ ਨਾਲ ਹਜ਼ਾਰਾਂ ਬੰਦੇ ਹੋਰ ਜੁੜੇ ਹੋਏ ਆ ਜਿਨ੍ਹਾਂ ਦੇ ਮੂੰਹ 'ਚ ਰੋਟੀ ਪੈਂਦੀ ਆ। ਇਹ ਦੋ ਪਰਿਵਾਰ ਨੇ ਜਿਹੜੇ ਸਾਡੀ ਫੈਕਟਰੀ ਬੰਦ ਕਰਾਉਣੀ ਚਾਹੁੰਦੇ ਆ, ਕਹਿੰਦੇ ਫੈਕਟਰੀ ਬੰਦ ਹੋ ਜਾਵੇ। ਅਜੇ ਕਿ ਗੌਰਮੈਂਟ ਕਹਿੰਦੀ ਹੈ ਕਿ ਯੂਨਿਟ ਲਾਓ ਨਵੇਂ ਤੇ ਲੋਕਾਂ ਨੂੰ ਰੁਜ਼ਗਾਰ ਮਿਲੇ, ਬਟ ਇਹ ਬੰਦ ਕਰਾਉਣ ਤੇ ਤੁਲੇ ਹੋਏ ਆ। ਹਾਂਜੀ, ਉਹ ਸਾਡੀ ਉੱਥੇ ਲੇਬਰ ਰਹਿੰਦੀ ਹੈ। ਜੇ ਅਸੀਂ ਉਹਨਾਂ ਨੂੰ ਆਪਣੇ ਹਾਲ ਦੇ ਅੰਦਰ ਬਣਾ ਦਿੰਦੇ ਹਾਂ, ਅਸੀਂ ਲੋਕ ਲਾ ਕੇ ਚਲੇ ਜਾਵਾਂਗੇ। ਰਾਤ ਬਰਾਤੇ ਸਾਡੀ ਲੇਬਰ ਨੇ ਕਿਸੇ ਨੇ ਜਾਣਾ ਹੋਵੇ ਜੰਗਲ ਪਾਣੀ ਤੇ ਉਹ ਫਿਰ ਕਿਵੇਂ ਜਾਊਗਾ? ਉਹ ਮਜਬੂਰੀ ਹੈ ਸਾਡੀ। ਹਜੇ ਫਿਲਹਾਲ ਤਾਂ ਇਹੀ ਹੈ, ਜੇ ਸਾਡੇ ਉਹ ਕੋਈ ਜਗ੍ਹਾ ਸਾਨੂੰ ਹੋਰ ਮਿਲ ਗਈ ਤਾਂ ਫਿਰ ਉੱਥੇ ਬਣਾ ਦਿਆਂਗੇ। ਉਹ ਸਾਨੂੰ ਜਦੋਂ ਅਸੀਂ ਇਹ ਜਗ੍ਹਾ ਲਈ ਹੈ, ਜਿਹਨੇ ਜਗ੍ਹਾ ਸਾਨੂੰ ਵੇਚੀ ਹੈ, ਉਹਨੇ ਇਹ ਰਜਿਸਟਰੀ ਦੇ ਵਿੱਚ ਲਿਖਾ ਕੇ ਜਗ੍ਹਾ ਦਿੱਤੀ ਹੈ ਵੀ ਇਹ ਗਲੀ ਅੱਗੇ ਨਹੀਂ ਨਿਕਲੂਗੀ, ਇੱਥੇ ਗਲੀ ਬੰਦ ਆ। ਉਹ ਰਜਿਸਟਰੀ ਦੇ ਵਿੱਚ ਲਿਖਿਆ ਹੋਇਆ। ਹਾਂਜੀ ਹਾਂਜੀ।
ਨਕਸ਼ਾ ਉਹਦਾ ਕੋਈ ਬਣਿਆ ਹੋਇਆ?
ਨਕਸ਼ਾ ਵੀ ਹੋਊਗਾ, ਰਜਿਸਟਰੀ ਦੇ ਨਾਲ ਲੱਗਿਆ ਹੋਊਗਾ। ਹਾਂਜੀ ਹਾਂਜੀ।
ਕਹਿਣਾ ਚਾਹੂੰਗਾ, ਇੱਕ ਫੈਕਟਰੀ ਦੇ ਬਾਹਰ ਧਰਨਾ ਲੱਗਾ ਤੁਹਾਡੇ ਏਰੀਏ ਦੇ ਵਿੱਚ, ਕਹਿੰਦੇ ਕਿ ਇਲੀਗਲ ਫੈਕਟਰੀ ਹੈ ਤੇ ਪ੍ਰੋਟੈਸਟ ਕਰਦੇ ਪਏ ਲੋਕੀ।
ਇਹਦੇ ਵਿੱਚ ਜੀ ਜਿਹੜਾ ਪੋਲਿਊਸ਼ਨ ਬੋਰਡ ਵਾਲਿਆਂ ਦਾ ਕੰਮ ਹੈ, ਉਹ ਜਿਹੜਾ ਇਹਨਾਂ ਨੂੰ ਸਾਰਾ ਅਸੀਂ ਦੱਸਤਾ ਲੈ ਵੀ ਜਿਹੜਾ ਅਸੀਂ ਜਿਹੜਾ ਪੁਲਿਸ ਤਾਂ ਇਹਦੇ ਵਿੱਚ ਕੁਝ ਨਹੀਂ ਕਰ ਸਕਦੀ। ਇਹ ਪੋਲਿਊਸ਼ਨ ਬੋਰਡ ਨੂੰ ਜੋ ਵੀ ਇਹਨਾਂ ਨੇ ਦਿੱਤੀ ਹੋਈ ਦਰਖਾਸਤ ਜਾਂ ਜੋ ਉਹਦਾ ਜੋ ਵੀ ਕਰਨਗੇ, ਉਹਦੇ ਮੁਤਾਬਕ ਹੀ ਹੋਣਾ ਹੈ।
ਜੇ ਕੋਈ ਪੁਲਿਸ ਕੋ ਕਾਰਵਾਈ ਲਈ ਮੰਗ ਆਉਂਦੀ ਹੈ ਉਹ ਮੁਹੱਲੇ ਵਾਸੀਆਂ ਵੱਲੋਂ ਕਿ ਪੁਲਿਸ ਕੋਈ ਕਾਰਵਾਈ ਕਰੂਗੀ?
ਦੇਖੋ, ਉਹ ਵੀ ਅਸੀਂ ਪਹਿਲਾਂ ਪਤਾ ਕਰਾਂਗੇ ਵੀ ਇਹਦੇ ਵਿੱਚ ਕੀ ਗੱਲ ਹੈ, ਕੀ ਬਾਤ ਹੈ, ਠੀਕ ਹੈ ਨਾ? ਉਹਦੇ ਵਿੱਚ ਮੇਨ ਕੰਮ ਹੀ ਪੋਲਿਊਸ਼ਨ ਬੋਰਡ ਦਾ ਹੈ।
ਕਹਿੰਦੇ ਵੀ ਮੁਹੱਲੇ ਵਾਲਿਆਂ ਨੂੰ ਧਮਕੀਆਂ ਦੇ ਰਹੇ ਜਾਂਦੇ।
ਹਾਂ, ਜੋ ਧਮਕੀਆਂ ਦਿੰਦੇ ਉਹ ਅਸੀਂ ਉਹਨਾਂ ਨੂੰ ਕਹਿਤਾ ਸਾਨੂੰ ਕੰਪਲੇਂਟ ਦਿਓ, ਸਾਡੇ ਕੋਲ ਅਜੇ ਕੰਪਲੇਂਟ ਨਹੀਂ ਆਈ। ਜਦੋਂ ਕੋਈ ਕੰਪਲੇਂਟ ਆਊਗੀ, ਅਸੀਂ ਉਹਦੇ ਮੁਤਾਬਕ ਕਾਰਵਾਈ ਕਰਾਂਗੇ ਜੋ ਹੀ।
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। 26 ਸਾਲਾਂ ਤੋਂ Punjab ਦੇ ਨੰਬਰ 1 ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, 101% ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ 9878687786।